ਆ ਵੀਰੋ, ਧੱਕਾ ਬਸਤੀ ਵਾਲੀ ਬੰਨੀ ਸਾਰੀ ਦੇ ਉੱਤੋਂ ਪਾਣੀ ਟੱਪਣ ਲੱਗ ਗਿਆ। ਆ ਧੱਕਾ ਬਸਤੀ ਵਾਲੀ ਬੰਨੀ ਜਿਹੜੀ ਵੀਰੋ।
ਹਾਂ ਵੀਰ ਜੀ, ਖੁੱਡ ਚੱਲ ਪਈ ਆਪਣੇ ਡੋਰੇ ਨਾਲ ਰੁੱਪ ਤੇ।
Beas ਦਰਿਆ ਦੀ ਤਬਾਹੀ ਤੋਂ ਬਾਅਦ ਹੁਣ Sutlej ਦਰਿਆ ਵੀ ਤਬਾਹੀ ਮਚਾ ਰਿਹਾ ਏ। ਤਸਵੀਰਾਂ ਦੇਖ ਸਕਦੇ ਹੋ ਕਿ ਲੋਕ ਕੋਠਿਆਂ ਦੇ ਉੱਤੇ ਰਹਿਣ ਲਈ ਤਿਆਰ। ਇੱਕ ਪਾਸੇ ਤਾਂ ਹੜ੍ਹਾਂ ਦੀ ਮਾਰ, ਦੂਜੇ ਪਾਸੇ ਕੁਦਰਤ ਦੀ ਕਰੋਪੀ, ਅਸਮਾਨ ਦੇ ਉੱਤੋਂ ਬਾਰਿਸ਼ ਲਗਾਤਾਰ ਪੈ ਰਹੀ ਨੇ। Sutlej ਦਰਿਆ ਦੇ ਕੰਢੇ ਤੇ ਲੋਕ ਜੋ ਰਹਿ ਰਹੇ ਨੇ ਉਹ ਕੋਠਿਆਂ ਤੇ ਰਹਿਣ ਲਈ ਮਜਬੂਰ ਨੇ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਤਰਪਾਲਾਂ ਨਹੀਂ ਦਿੱਤੀਆਂ ਜਾ ਰਹੀਆਂ ਔਰ ਸਰਕਾਰੀ ਬੰਨ੍ਹ ਜੋ ਕਿ ਗਿੱਦੜਪਿੰਡੀ ਦੇ ਨੇੜੇ ਆ, ਉਸ ਨੂੰ ਵੀ ਖਤਰਾ ਹੋ ਚੁੱਕਾ ਹੈ। ਆਰਜੀ ਬੰਨਾਂ ਦੇ ਉੱਪਰ ਦੀ ਪਾਣੀ ਜਿਹੜਾ Sutlej ਦਾ ਇਸ ਟਾਈਮ ਚੱਲ ਰਿਹਾ ਹੈ, ਜਿਹੜਾ ਧੱਕਾ ਬਸਤੀ ਗਿੱਦੜਪਿੰਡੀ ਦੇ ਨੇੜੇ ਆ, ਮਢਾਲਾ, ਇਹ ਪਾਣੀ ਦੇ ਵਿੱਚ ਘੇਰੇ ਦੇ ਵਿੱਚ ਆ ਚੁੱਕੇ ਨੇ। ਪੁਲੀਆਂ ਦੇ ਉੱਪਰ ਦੀ, ਸੜਕਾਂ ਦੇ ਉੱਪਰ ਦੀ ਇਹਨਾਂ ਦੇ ਲਿੰਕ ਟੁੱਟ ਚੁੱਕੇ ਨੇ। Beas ਦਰਿਆ ਦਾ ਦੀ ਤਬਾਹੀ ਤੋਂ ਬਾਅਦ ਹੁਣ Sutlej ਦਰਿਆ ਦੇ ਸਰਕਾਰੀ ਬੰਨਾਂ ਦੇ ਵਿੱਚ ਵੀ ਕਈ ਜਗ੍ਹਾ ਤੇ ਖੱਡਾਂ ਪੈਣੀਆਂ ਸ਼ੁਰੂ ਹੋ ਗਈਆਂ, ਸਿਮਣੇ ਸ਼ੁਰੂ ਹੋ ਗਏ ਨੇ। ਕਾਫੀ ਦਿਨ ਤੋਂ ਪਾਣੀ ਇਹ ਲੱਗਾ ਰਿਹਾ ਵਾ ਔਰ ਲੋਕ ਜਿਹੜੇ ਬਹੁਤ ਡਾਢੇ ਪਰੇਸ਼ਾਨ ਆ ਔਰ ਪ੍ਰਸ਼ਾਸਨ ਨੂੰ ਬਾਰ-ਬਾਰ ਅਪੀਲ ਕਰ ਰਹੇ ਨੇ ਕਿ ਜਲਦੀ ਤੋਂ ਜਲਦੀ ਸਰਕਾਰੀ ਬੰਨ੍ਹ ਜੋ ਆ Sutlej ਦਾ, ਉਸ ਨੂੰ ਬਚਾਇਆ ਜਾਵੇ। ਜੇਕਰ Sutlej ਦਰਿਆ ਦਾ ਬੰਨ੍ਹ ਟੁੱਟਦਾ ਹੈ ਤਾਂ ਉਸ ਦੇ ਨਾਲ ਵੀਹ ਪਿੰਡ ਘੱਟੋ ਘੱਟ ਲੋਹੀਆਂ ਜਲੰਧਰ ਖੇਤਰ ਦੇ ਤੇ ਪੱਚੀ ਤੋਂ ਤੀਹ ਪੈਂਤੀ ਪਿੰਡ ਜਿਹੜੇ ਆ ਉਹ ਸੁਲਤਾਨਪੁਰ ਲੋਧੀ ਹਲਕਾ ਕਪੂਰਥਲਾ ਜ਼ਿਲ੍ਹਾ ਦੇ ਡੁੱਬ ਜਾਣਗੇ, ਜਿਸ ਦੇ ਨਾਲ ਫਸਲਾਂ ਹਜ਼ਾਰਾਂ ਏਕੜ ਹੋਰ ਨੁਕਸਾਨ ਹੋ ਸਕਦਾ ਹੈ। ਬਾਰ-ਬਾਰ Sutlej ਦਰਿਆ ਦੇ ਕੰਢੇ ਤੇ ਜਿਹੜੇ ਲੋਕ ਰਹਿ ਰਹੇ ਨੇ ਉਹ ਬਾਰ-ਬਾਰ ਅਪੀਲਾਂ ਕਰ ਰਹੇ ਨੇ, ਕੋਠਿਆਂ ਤੇ ਰਹਿ ਰਹੇ ਨੇ, ਆਪਣੇ ਘਰਾਂ ਦੇ ਵਿੱਚੋਂ ਡੰਗਰ ਪਸ਼ੂ ਬਾਹਰ ਲੈ ਚੁੱਕੇ ਨੇ। ਉਹਨਾਂ ਦੇ ਉਹਨਾਂ ਦੇ ਉਹ ਆਪ ਛੱਤਾਂ ਦੇ ਉੱਤੇ ਰਹਿੰਦੇ ਨੇ, ਸਮਾਨ ਛੱਤਾਂ ਦੇ ਉੱਤੇ ਰੱਖ ਲਿਆ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਮੇਰਾ ਵੀਰ, ਬੇਨਤੀ ਹੈ ਜੀ, ਇੱਥੇ ਪ੍ਰਸ਼ਾਸਨ ਆਇਆ ਜਾਵੇ। ਆ ਜਿਹੜੇ ਵਿਚਾਰੇ ਵਿੱਚ ਫਸੇ ਹੋਏ ਆ, ਇਹਨਾਂ ਨੂੰ ਨਾ ਪਾਣੀ ਤੋਂ ਬਾਹਰ ਕੱਢਿਆ ਜਾਵੇ।
ਰੈਸਕਿਊ ਕਰਕੇ ਬਾਹਰ ਕੱਢਿਆ
ਜਿਹੜੇ ਛੱਤਾਂ ਦੇ ਸਾਰੇ ਬੈਠੇ ਆ, ਆਹ ਦੇਖੋ ਸਾਹਮਣੇ ਪਾਣੀ ਬਹੁਤ।
ਬੱਚੇ ਤੱਕ ਵੀ ਅੰਦਰ ਫਸੇ ਹੋਏ ਆ ਜੀ।
ਛੱਤਾਂ ਤੇ ਵੀ ਪਾਣੀ ਲੰਘ ਚੁੱਕਿਆ ਹੈ।
ਐਨਡੀਆਰਐਫ ਦੀ ਟੀਮ ਭੇਜੀ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਆ, ਇੱਥੇ ਜਿਹੜੇ ਲੋਕ ਫਸੇ ਹੋਏ ਨੇ ਪਿੰਡ ਧੱਕਾ ਬਸਤੀ, ਜਿਹਨੂੰ ਕਿ ਆਪਾਂ ਕਾਲਿਆਂ ਦੀ ਗੱਟਾ ਮੁੰਡੀ ਕਾਸੂ ਦਾ ਨਾਮ ਦਿੰਦੇ ਆ, ਔਰ ਉਹ ਪਿੰਡ ਦੇ ਵਿੱਚ ਘੱਟੋ ਘੱਟ ਚਾਲੀ ਤੋਂ ਪੰਜਾਹ ਘਰ ਹੈ, ਨਾਲ ਬੱਚੇ ਸਮੇਤ, ਨਾਲ ਬੀਬੀਆਂ, ਸਾਰੇ ਹੀ ਇਸ ਪਿੰਡ ਦੇ ਵਿੱਚ ਫਸੇ ਹੋਏ ਆ। ਇਹਨਾਂ ਨੂੰ ਰੈਸਕਿਊ ਕਰਕੇ ਐਨਡੀਆਰਐਫ ਦੀ ਟੀਮ ਭੇਜੀ ਜਾਵੇ। ਜਿਹੜਾ ਕਿ ਦੇਖੋ ਕਿੰਨੀ ਜ਼ਬਰਦਸਤ ਪਾਣੀ ਚੱਲ ਰਿਹਾ, ਇੱਥੋਂ ਤੁਰ ਕੇ ਬੰਦਾ ਤੁਰ ਕੇ ਛੱਡ ਕੇ ਵੈਸੇ ਵੀ ਨਹੀਂ ਲੰਘ ਸਕਦਾ। ਇਹ ਉੱਪਰ ਦੀ ਰੈਸਕਿਊ ਕਰਕੇ ਬੱਚਿਆਂ ਨੂੰ ਔਰ ਪਰਿਵਾਰਾਂ ਨੂੰ ਬਾਹਰ ਕੱਢ ਕੇ ਲਿਆਂਦਾ ਜਾਣਾ ਚਾਹੀਦਾ ਜੀ। ਸਰਕਾਰ ਅੱਗੇ ਇਹੀ ਬੇਨਤੀ ਆ ਕਿ ਐਨਡੀਆਰਐਫ ਦੀ ਟੀਮ ਹੈ ਜਲਦੀ ਤੋਂ ਜਲਦੀ ਭੇਜੀ ਜਾਵੇ। ਸੋ ਅੱਜ ਤਿੰਨ ਨੌ ਦੋ ਹਜ਼ਾਰ
ਛੱਤਾਂ ਦੇ ਘਰਾਂ ਦੇ ਉੱਪਰ ਪਾਣੀ ਲੰਘ ਰਿਹਾ।
ਦੇਖ ਲਓ ਜੀ ਕਿੰਨਾ ਬੁਰਾ ਹਾਲ ਲੋਕਾਂ ਦਾ ਹੋ ਰਿਹਾ ਵਾ। ਔਰ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਪ੍ਰਸ਼ਾਸਨ ਜਲਦ ਤੋਂ ਜਲਦ ਇੱਥੇ ਖਾਸ ਕਰਕੇ ਧੱਕਾ ਬਸਤੀ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ ਆ। ਬਾਕੀ ਇੱਧਰ ਬੰਨਾਂ ਨੂੰ ਪੂਰਾ ਖਤਰਾ ਪਿਆ ਹੈ। ਇਹ ਇਲਾਕਾ ਵੀ ਇੱਧਰ ਹੈਗਾ ਵਾ, ਕਾਫੀ ਪਿੰਡ ਮੁੰਡੀ, ਚੋਲੀਆਂ ਮੁੰਡੀ, ਸ਼ਹਿਰੀਆਂ, ਇਹ ਇਲਾਕੇ ਵਿੱਚ ਵੀ ਬੜੀ ਅ, ਦਿੱਕਤ ਦਾ ਸਾਹਮਣਾ ਹੋ ਰਿਹਾ। ਉੱਪਰੋਂ ਬਾਰਿਸ਼ ਹੋਈ ਜਾ ਰਹੀ ਹੈ, ਨਾਲ ਦੀ ਨਾਲ ਪਾਣੀ ਦਾ ਵੀ ਚੜਾਅ ਲਗਾਤਾਰ ਵੱਧਦਾ ਜਾ ਰਿਹਾ ਵਾ। ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਹੈ ਕਿ ਇੱਥੇ ਜਿੰਨੇ ਲੋਕਾਂ ਨੂੰ ਵੱਧ ਤੋਂ ਵੱਧ ਰੈਸਕਿਊ ਕਰਕੇ ਕੱਢਿਆ ਜਾ ਸਕਦਾ ਵਾ, ਨਾਲ ਵਾਲੀ ਮੰਡੀ ਜਾਂ ਕਿਤੇ ਹੋਰ ਉੱਚੀ ਜਗ੍ਹਾ ਤੇ ਜਾ ਕੇ ਇਹਨਾਂ ਨੂੰ ਛੱਡਿਆ ਜਾਵੇ। ਛੋਟੇ ਛੋਟੇ ਬੱਚੇ ਵੀ ਉਹਨਾਂ ਘਰਾਂ ਦੇ ਵਿੱਚ ਦੇਖ ਸਕਦੇ ਆ। ਇੱਥੋਂ ਰਸਤਾ ਵੀ ਬਿਲਕੁਲ ਬਲੌਕ, ਉਧਰ ਵੀ ਰਸਤਾ ਬਲੌਕ, ਕਿਤੇ ਵੀ ਰਸਤਾ ਹੈ ਨਹੀਂ ਕਿ ਬੰਦੇ ਬਾਹਰ ਆ ਸਕਣ।
ਰਾਹਤ ਕੈਂਪ ਕੋਈ ਬਣਵਾਇਆ ਇੱਥੇ ਤਾਂ? ਨਹੀਂ ਜੀ।
ਨਹੀਂ ਜੀ ਨਹੀਂ, ਕੋਈ ਹਜੇ ਤੱਕ ਰਾਹਤ ਕੈਂਪ ਨਹੀਂ ਬਣਵਾਇਆ ਗਿਆ। ਪਿਛਲੀ ਵਾਰੀ ਤਾਂ ਚਲੋ ਲੋਹੀਆਂ ਖਾਸ ਅ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅ, ਰਸਤਾ ਉਧਰ ਵੀ ਬਲੌਕ ਹੋ ਗਿਆ ਜੀ, ਉਹ ਵੀ ਰਸਤਾ ਬਲੌਕ ਹੋ ਗਿਆ ਜੀ।
ਦੋਨੇ ਹੀ ਪਾਣੀ ਰਸਤਾ ਹੀ ਬੰਦ ਹੋ ਰਸਤਾ ਬੰਦ ਹੋ।
ਹੁਣ ਕਿਤੇ ਵੀ ਜਾਣ ਦਾ ਰਸਤਾ ਹੈ ਨਹੀਂ ਔਰ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਇਹਨਾਂ ਨੂੰ ਕਿਸੇ ਇਦਾਂ ਦੀ ਜਗ੍ਹਾ ਤੇ ਸ਼ਿਫਟ ਕੀਤਾ ਜਾਵੇ ਜਿੱਥੇ ਇਹਨਾਂ ਦੀ ਸੇਫਟੀ ਹੋ ਸਕੇ।
ਸ਼ਹਿਰ ਸ਼ਹਿਰ ਜਾਣਾ ਹੋਵੇ ਤਾਂ ਕਿਹੜਾ ਰਸਤਾ?
ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.